ਅੱਜ ਦੀ ਇਸ ਵੀਡੀਓ ਵਿੱਚ ਤੁਹਾਡੇ ਲਈ ਦੋ ਟ੍ਰਿਕ ਲੈ ਕੇ ਆਏ ਹਾਂ। ਸਭ ਤੋਂ ਪਹਿਲੀ ਟ੍ਰਿਕ ਆ ਕਿ ਕਈ ਵਾਰ ਕੀ ਹੁੰਦਾ ਕਿ ਬੱਚੇ ਆਪਣੀ ਸਕਿਨ ਦੇ ਉੱਪਰ ਪੈਨ ਦੇ ਨਾਲ ਕੁਝ ਲਿਖ ਲੈਂਦੇ ਨੇ ਜਾਂ ਲਾਈਨਾਂ ਵਗੈਰਾ ਲਗਾ ਲੈਂਦੇ ਨੇ ਤੇ ਇਹ ਪੈਨ ਦੇ ਦਾਗ ਉਤਰਦੇ ਵੀ ਬਹੁਤ ਮੁਸ਼ਕਲ ਦੇ ਨਾਲ ਨੇ। ਅੱਜ ਤੁਹਾਨੂੰ ਇੱਕ ਟ੍ਰਿਕ ਦੱਸਦੇ ਹਾਂ, ਇਸ ਦੇ ਨਾਲ ਇਹ ਦਾਗ ਕੁਝ ਹੀ ਸਕਿੰਟਾਂ ਵਿੱਚ ਗਾਇਬ ਹੋ ਜਾਣਗੇ। ਉਸ ਦੇ ਲਈ ਦੋਸਤੋ ਤੁਸੀਂ ਕੀ ਕਰਨਾ ਕਿ ਇੱਕ ਲੈਣੀ ਕੋਲਗੇਟ, ਕੋਈ ਵੀ ਕੋਲਗੇਟ ਲੈ ਲਓ, ਜੋ ਵੀ ਤੁਹਾਡੇ ਘਰ ਵਿੱਚ ਕੋਲਗੇਟ ਥੋੜ੍ਹੀ ਜਿਹੀ ਲੈ ਲੈਣੀ ਹੈ ਤੇ ਜਿਸ ਜਗ੍ਹਾ ਦੇ ਉੱਪਰ ਲਿਖਿਆ ਹੋਇਆ, ਜਿੱਥੇ ਸਕਿਨ ਦੇ ਉੱਪਰ ਬੱਚਿਆਂ ਨੇ ਲਿਖਿਆ ਜਾਂ ਲਾਈਨਾਂ ਲਗਾਈਆਂ ਨੇ, ਉੱਥੇ ਹਲਕੇ ਜਿਹੇ ਹੱਥ ਦੇ ਨਾਲ ਇਸ ਨੂੰ ਰਗੜ ਲੈਣਾ ਹੈ ਤੇ ਜਿੱਥੇ ਜਿੱਥੇ ਤੁਹਾਨੂੰ ਲੱਗਦਾ ਵੀ ਇੱਥੇ ਇੱਥੇ ਦਾਗ ਆ, ਤੁਸੀਂ ਉੱਥੇ ਉੱਥੇ ਹਰ ਜਗ੍ਹਾ ਦੇ ਉੱਪਰ ਇਸ ਨੂੰ ਇਸ ਤਰ੍ਹਾਂ ਬਸ ਪੰਦਰਾਂ ਤੋਂ ਵੀਹ ਸਕਿੰਟ ਲਗਾਈ ਰੱਖਣਾ ਹੈ ਤੇ ਹਲਕਾ ਜਿਹਾ ਮਲ ਲੈਣਾ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਨੋਰਮਲ ਪਾਣੀ ਲੈਣਾ, ਥੋੜ੍ਹਾ ਜਿਹਾ ਨੋਰਮਲ ਜਿਹਾ ਪਾਣੀ ਲੈ ਕੇ ਹੱਥਾਂ ਨੂੰ ਲਗਾ ਕੇ ਫਿਰ ਹਲਕਾ ਹਲਕਾ ਜਿਹਾ ਰਗੜਨਾ ਹੈ ਤੇ ਇਸ ਤਰ੍ਹਾਂ ਕਰਨਾ ਤੁਹਾਡੇ ਦਾਗ ਕੁਝ ਹੀ ਸਕਿੰਟ ਵਿੱਚ ਗਾਇਬ ਹੋ ਜਾਣਗੇ। ਦੇਖੋ ਦੋਸਤੋ, ਤੁਹਾਡੇ ਸਾਹਮਣੇ ਹੀ ਕਰ ਰਹੇ, ਦਿਖਾ ਰਹੇ ਹਾਂ ਤੁਹਾਨੂੰ, ਪਾਣੀ ਲੈ ਕੇ ਇਸ ਨੂੰ ਸਾਫ਼ ਕਰ ਰਹੇ ਹਾਂ, ਕੋਈ ਵੀ ਦਾਗ ਨਹੀਂ ਹੈਗਾ, ਕੁਛ ਵੀ ਕੋਈ ਲਾਈਨ ਨਹੀਂ ਦੇਖ ਰਹੀ, ਇੱਕਦਮ ਹੱਥ ਬਿਲਕੁਲ ਸਾਫ਼ ਲੱਗ ਰਿਹਾ ਹੈ। ਦੋਸਤੋ, ਇਹ ਟ੍ਰਿਕ ਕਿਵੇਂ ਦੀ ਲੱਗੀ ਇਹ ਵੀ ਕਮੈਂਟ ਕਰਕੇ ਦੱਸਿਓ ਜੀ। ਤੇ ਦੋਸਤੋ, ਅਜਿਹੀਆਂ ਵੀਡੀਓ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਕਰੋ ਜੀ। ਹੁਣ ਦੋਸਤੋ ਤੁਹਾਨੂੰ ਦੂਸਰੀ ਟ੍ਰਿਕ ਬਾਰੇ ਦੱਸਦੇ ਹਾਂ। ਇਸ ਦੇ ਵਿੱਚ ਆਪਾਂ ਤੁਹਾਨੂੰ ਧਨੀਏ ਬਾਰੇ ਦੱਸਦੇ ਹਾਂ। ਆਪਾਂ ਘਰ ਵਿੱਚ ਹਰਾ ਧਨੀਆ ਲਿਆਉਂਦੇ ਹਾਂ, ਇੱਕ ਦਿਨ ਜਾਂ ਦੋ ਦਿਨ ਹੀ ਧਨੀਆ ਕੱਢਦਾ ਏ, ਉਸ ਤੋਂ ਬਾਅਦ ਉਹ ਸੁੱਕਣਾ ਸਟਾਰਟ ਹੋ ਜਾਂਦਾ ਏ ਜਾਂ ਪੀਲਾ ਜਿਹਾ ਪੈਣ ਲੱਗ ਜਾਂਦਾ। ਇਸ ਦੇ ਲਈ ਇੱਕ ਬਹੁਤ ਹੀ ਵਧੀਆ ਟ੍ਰਿਕ ਆ। ਤੁਸੀਂ ਕੀ ਕਰਨਾ, ਸਭ ਤੋਂ ਪਹਿਲਾਂ ਧਨੀਏ ਨੂੰ ਇੱਕ ਬਾਕਸ ਵਿੱਚ ਪਾ ਲੈਣਾ ਹੈ। ਬਾਕਸ ਉਹ ਹੋਵੇ ਜਿਸ ਦੇ ਉੱਪਰ ਢੱਕਣ ਵੀ ਲੱਗ ਜਾਵੇ ਤੇ ਇੱਕ ਬਾਕਸ ਲੈ ਕੇ ਉਸ ਦੇ ਵਿੱਚ ਧਨੀਏ ਨੂੰ ਕੱਟ ਲੈਣਾ ਹੈ ਤੇ ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਇੱਕ ਲੈਣਾ ਕਾਗਜ਼ ਦਾ ਟੁਕੜਾ। ਇਸ ਕਾਗਜ਼ ਦੇ ਟੁਕੜੇ ਨੂੰ ਬਾਕਸ ਦੇ ਢੱਕਣ ਦੇ ਉੱਪਰ ਚੰਗੀ ਤਰ੍ਹਾਂ ਵਿੱਚ ਫਿੱਟ ਕਰਕੇ ਲਗਾ ਦੇਣਾ ਹੈ। ਜਦ ਇਹ ਚੰਗੀ ਤਰ੍ਹਾਂ ਫਿੱਟ ਹੋ ਜੇ, ਲੱਗ ਜਾਏਗਾ, ਤਾਂ ਫਿਰ ਇਸ ਬਾਕਸ ਦੇ ਉੱਪਰ ਢੱਕਣ ਨੂੰ ਲਗਾ ਕੇ ਬਾਕਸ ਨੂੰ ਚੰਗੀ ਤਰ੍ਹਾਂ ਕਵਰ ਕਰ ਦੇਣਾ ਹੈ। ਕਵਰ ਕਰਕੇ ਇਸ ਨੂੰ ਤੁਸੀਂ ਫਰਿੱਜ ਵਿੱਚ ਰੱਖ ਦਿਓ। ਦੋਸਤੋ, ਅਜਿਹਾ ਕਰਨ ਨਾਲ ਕੀ ਹੁੰਦਾ ਹੈ ਕਿ ਜੋ ਵੀ ਆਪਣੇ ਧਨੀਏ ਦਾ ਮੋਇਸਚਰ ਹੁੰਦਾ ਹੈ ਉਹ ਸਾਰਾ ਇਹ ਕਾਗਜ਼ ਸੋਖ ਲੈਂਦਾ ਹੈ, ਜਿਸ ਦੇ ਕਾਰਨ ਧਨੀਆ ਬਿਲਕੁਲ ਹਰਾ ਹਰਾ ਰਹਿੰਦਾ ਹੈ। ਜਿੰਨੇ ਦਿਨ ਮਰਜ਼ੀ ਤੁਸੀਂ ਇਸ ਧਨੀਏ ਨੂੰ ਸਟੋਰ ਕਰਕੇ ਰੱਖ ਸਕਦੇ ਹੋ। ਦੇਖੋ ਦੋਸਤੋ, ਜਦ ਤੁਸੀਂ ਇਸ ਨੂੰ ਢੱਕਣ ਨੂੰ ਖੋਲ੍ਹੋਗੇ, ਜੋ ਵੀ ਧਨੀਏ ਦਾ ਮੋਇਸਚਰ ਹੋਵੇਗਾ ਉਹ ਸਾਰਾ ਇਸ ਕਾਗਜ਼ ਨੇ ਸੋਖ ਲਿਆ ਹੋਏਗਾ ਤੇ ਕਾਗਜ਼ ਹਲਕਾ ਹਲਕਾ ਜਿਹਾ ਗਿੱਲਾ ਮਹਿਸੂਸ ਹੋਏਗਾ। ਦੋਸਤੋ, ਤੁਹਾਨੂੰ ਦੋਵਾਂ ਵਿੱਚੋਂ ਕਿਹੜੀ ਟ੍ਰਿਕ ਵਧੀਆ ਲੱਗੀ ਇਹ ਵੀ ਕਮੈਂਟ ਕਰਕੇ ਦੱਸਿਓ ਜੀ।